ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਮੁੱਖ ਦੋ ਗੱਲਾਂ ਕਰਨੀਆਂ ਨੇ। ਪਹਿਲੀ ਤਾਂ ਗੱਲ ਆਪਾਂ ਤੇਲੇ ਦੀ ਸਪਰੇਅ ਬਾਰੇ ਕਰਾਂਗੇ ਕਿ ਜਿਹੜੇ ਕਿਸਾਨ ਵੀਰਾਂ ਨੇ 1 ਤੇ 2 ਮਾਰਚ ਨੂੰ ਜੋ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਮੀਂਹ ਪਿਆ ਸੀ, ਉਹਦੇ ਤੋਂ ਪਹਿਲਾਂ ਸਪਰੇਅ ਹੈ ਜਿਹੜੀ ਉਹ ਤੇਲੇ ਵਾਲੀ ਕਰਤੀ ਸੀ, ਕਣਕ ਆਪਣੀ ਅਕਤੂਬਰ ਦੀ ਜਾਂ ਚੜ੍ਹੇ ਨਵੰਬਰ ਦੀ ਬਿਜਾਈ ਸੀ, ਤੇ ਉਹਨਾਂ ਖੇਤਾਂ ਦੇ ਵਿੱਚ ਹੁਣ ਤੇਲਾ ਜਿਹੜਾ ਉਹ ਦੁਬਾਰਾ ਤੋਂ ਆਉਣਾ ਸਟਾਰਟ ਹੋ ਗਿਆ, ਦੂਜੀ ਵਾਰੀ ਅਟੈਕ ਹੈ ਜਿਹੜਾ ਤੇਲੇ ਦਾ ਹੋ ਗਿਆ, ਤੇ ਉਹ ਕਿਸਾਨ ਵੀਰ ਹੁਣ ਸਪਰੇਅ ਕਰਨ ਜਾਂ ਨਾ ਕਰਨ, ਕਿਹੜੀ ਅਵਸਥਾ ਦੇਖ ਕੇ ਆਪਾਂ ਨੂੰ ਸਪਰੇਅ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ ਦੁਬਾਰਾ, ਤੇ ਤੇਲਾ ਜਿਹੜਾ ਉਹ ਆਪਣੀ ਕਣਕ ਦਾ ਕਿੰਨੇ ਦਿਨਾਂ ਤੱਕ ਨੁਕਸਾਨ ਆ ਜਿਹੜਾ ਉਹ ਕਰ ਸਕਦਾ। ਪਹਿਲਾਂ ਤਾਂ ਇਸ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੇ ਦੂਸਰੀ ਗੱਲ ਆਪਾਂ ਲੋੜੀਂਦਾ ਸਪਰੇਆਂ ਬਾਰੇ ਕਰਾਂਗੇ ਕਿ ਕਣਕ ਦੇ ਉੱਪਰ ਕਿਹੜੀ ਸਪਰੇਅ ਹੈ ਜਿਹੜੀ ਉਹ ਆਪਾਂ ਇਹਨਾਂ ਦਿਨਾਂ ਦੇ ਵਿੱਚ ਕਰ ਸਕਦੇ ਹਾਂ। ਜਿੱਦਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਣਕ ਨਸਾਰੇ ਤੋਂ ਬਾਅਦ ਬੂਰ ਹੈ ਜਿਹੜਾ ਉਹ ਝੜਨਾ ਸਟਾਰਟ ਹੋ ਗਿਆ ਤੇ ਕਣਕ ਦੇ ਦਾਣਿਆਂ ਦੇ ਵਿੱਚ ਮਤਲਬ ਦੋਧਾ ਜਿਹੜਾ ਹੁਣ ਦੋਧੇ ਵਾਲੀ ਅਵਸਥਾ ਜਿਹੜੀ ਉਹ ਸਟਾਰਟ ਹੋਣੀ ਆ, ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਕਿਹੜੀ ਸਪਰੇਅ ਆ ਜਿਹੜੀ ਉਹ ਕਰ ਸਕਦੇ ਹਾਂ ਜਿਹਦੇ ਨਾਲ ਆਪਣਾ ਝਾੜ ਆ ਕਣਕ ਦਾ ਸੱਚੀ ਕੋਈ 1 ਕੁਆਂਟਲ, 1.5 ਕੁਆਂਟਲ, 2 ਕੁਆਂਟਲ ਝਾੜ ਆ ਜਿਹੜਾ ਉਹ ਫਰਕ ਪਏਗਾ। ਸੋ ਇਹਦੇ ਬਾਰੇ ਅੱਗੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਤੇਲੇ ਦੀ ਸਪਰੇਅ ਦੀ ਗੱਲ ਕਰੀਏ ਕਿ ਹਾਂ, ਜਿਹੜੇ ਹਮੇਸ਼ਾ ਤੇਲੇ ਦਾ ਅਟੈਕ ਉਦੋਂ ਹੁੰਦਾ ਜਦੋਂ ਆਪਣੀ ਗਰਮੀ ਦਾ ਇਜ਼ਾਫਾ ਹੋਣ ਲੱਗਦਾ। ਜਿੱਦਾਂ ਪਹਿਲਾਂ ਵੀ ਗਰਮੀ ਮਤਲਬ ਮੀਂਹ ਪੈਣ ਤੋਂ ਪਹਿਲਾਂ ਗਰਮੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਹੋ ਗਈ, ਤਾਪਮਾਨ ਉੱਪਰ ਚੱਲ ਗਿਆ ਸੀ, ਰਾਤ ਦਾ ਡਿੱਗ ਗਿਆ ਸੀ ਤੇ ਪਰ ਮਤਲਬ ਦਿਨ ਦਾ ਤਾਪਮਾਨ 27 28 ਡਿਗਰੀ ਤੱਕ ਵੀ ਪਹੁੰਚ ਗਿਆ ਸੀ। ਉਹਦੇ ਕਾਰਨ ਤੇਲੇ ਦਾ ਅਟੈਕ ਕਾਫੀ ਵੱਡਾ ਹੋਇਆ ਸੀ ਪੂਰੇ ਪੰਜਾਬ ਦੇ ਵਿੱਚ। ਇਹ ਕੋਈ ਇਹ ਗੱਲ ਨਹੀਂ ਹੁੰਦੀ ਕਿ ਆਪਾਂ ਯੂਰੀਆ ਜ਼ਿਆਦਾ ਪਾਈ ਆ ਤਾਂ ਕਰਕੇ ਅਟੈਕ ਹੋਇਆ, ਜਾਂ ਆਪਾਂ ਬੀਜ ਪੁਰਾਣਾ ਬੀਜਿਆ, ਬੀਜ ਸੋਧਿਆ ਨਹੀਂ ਤਾਂ ਕਰਕੇ ਅਟੈਕ ਹੋਇਆ। ਕਿਸਾਨ ਵੀਰੋ, ਇੱਦਾਂ ਨਹੀਂ ਹੁੰਦਾ। ਤੇਲੇ ਭਾਵੇਂ ਤੁਸੀਂ ਕੋਈ ਵੀ ਬੀਜ ਲਾਇਆ ਹੋਏ, ਕਿਹੜੀ ਮਰਜ਼ੀ ਵਿਧੀ ਨਾਲ ਲਾਇਆ ਹੋਏ, ਯੂਰੀਆ ਪਾਈ ਹੋਏ ਭਾਵੇਂ ਨਾ ਪਾਈ ਹੋਏ, ਉਹ ਕਿਉਂ ਔਰਗੈਨਿਕ ਹੀ ਆਪਣੀ ਕਣਕ ਕਿਉਂ ਨਾ ਹੋਏ, ਪਰ ਜਦੋਂ ਆਪਣੇ ਨਾਲ ਵਾਲੇ ਖੇਤ ਦੇ ਵਿੱਚ ਤੇਲਾ ਪੈ ਗਿਆ ਤਾਂ ਆਪਣੇ ਖੇਤ ਤੱਕ ਪੁੱਜਣਾ ਹੀ ਪੁੱਜਣਾ। ਉਹ ਭਾਵੇਂ ਵੱਧ ਤੋਂ ਵੱਧ ਮਤਲਬ 2 ਦਿਨ ਲੱਗ ਜਾਣ ਜਾਂ 3 ਦਿਨ ਲੱਗ ਜਾਣ, ਤਾਂ ਤੇਲੇ ਦਾ ਅਟੈਕ ਹੋਣਾ ਹੀ ਹੋਣਾ। ਹੁਣ ਆਪਾਂ ਦੇਖਣਾ, ਚਲੋ ਜਿਹੜੀਆਂ ਤਾਂ ਕਣਕਾਂ ਅਕਤੂਬਰ ਮਹੀਨੇ ਦੀ ਬਿਜਾਈ ਸੀ, ਉਹ ਕਿਸਾਨ ਵੀਰਾਂ ਨੇ ਮੀਂਹ ਤੋਂ ਪਹਿਲਾਂ ਹੀ ਸਪਰੇਅ ਆ ਜਿਹੜੀ ਉਹ ਕਰਤੀ ਸੀ ਤੇ ਤੇਲਾ ਖਤਮ ਹੋ ਗਿਆ ਸੀ ਪੂਰਾ ਖੇਤ ਵਿੱਚੋਂ। ਪਰ ਹੁਣ ਮੀਂਹ ਪੈਣ ਤੋਂ ਬਾਅਦ ਜਿੱਦਾਂ ਅੱਜ ਤਰੀਕ ਹੋ ਗਈ ਆਪਣੀ, ਅੱਜ ਸੋਮਵਾਰ ਆ, 11 ਤਰੀਕ ਆ ਸ਼ਾਇਦ, ਤੇ ਹੁਣ ਦੇਖਿਆ ਅੱਜ ਮਤਲਬ ਬੱਦਲ ਸੀ ਸਾਰਾ ਦਿਨ, ਪਰ ਪਿੱਛੇ 2 ਦਿਨ ਧੁੱਪਾਂ ਵਾਹਵਾ ਹੀ ਤੇਜ਼ ਲੱਗੀਆਂ ਨੇ। ਹਾਂ, ਰਾਤ ਵੇਲੇ ਠੰਡ ਜ਼ਰੂਰ ਹੁੰਦੀ ਸੀ, ਪਰ ਧੁੱਪਾਂ ਪੈਣ ਦੇ ਕਾਰਨ ਤੇਲਾ ਦੁਬਾਰਾ ਉਹਨਾਂ ਖੇਤਾਂ ਦੇ ਵਿੱਚ ਆਉਣ ਲੱਗ ਪਿਆ। ਕਈ ਕਿਸਾਨ ਵੀਰਾਂ ਨੇ ਕੀਤੀ ਨਹੀਂ ਸੀ ਸਪਰੇਅ, ਮਤਲਬ ਉਹ ਮੀਂਹ ਨੂੰ ਉਡੀਕ ਰਹੇ ਸੀ ਤੇ ਮੀਂਹ ਨੇ ਸੱਚੀ ਮੀਂਹ ਨਾਲ ਖਤਮ ਹੋ ਵੀ ਜਾਂਦਾ। ਤੇ ਹੁਣ ਵੀ ਕਿਸਾਨ ਵੀਰ ਉੱਦਾਂ ਹੀ ਮੀਂਹ ਮਤਲਬ ਉਡੀਕ ਰਹੇ ਸੀ ਕਿ ਮੀਂਹ ਦੱਸਿਆ ਹੋਇਆ ਮੀਂਹ ਪਏਗਾ, ਪਰ ਮੀਂਹ ਪੈਣ ਦਾ ਕੋਈ ਚਾਂਸ ਨਹੀਂ ਲੱਗਦਾ ਕਿਸਾਨ ਵੀਰੋ। ਸੋ ਜੇ ਤੁਸੀਂ ਆਪਣੀ ਕਣਕ ਦੀ ਅਵਸਥਾ ਵੇਖ ਲੈਣੀ ਆ, ਜੇ ਤੇ ਤੁਹਾਡੀ ਕਣਕ ਦੇ ਅੰਦਰ ਦਾਣਾ ਜਿਹੜਾ ਉਹ ਮਤਲਬ ਬਣ ਗਿਆ, ਉਹਦੇ ਵਿੱਚ ਦੋਧਾ ਭਰੋ ਗਿਆ, ਸਖਤ ਦਾਣਾ ਥੋੜ੍ਹਾ ਜਿਹਾ ਹੋ ਗਿਆ, ਮਤਲਬ ਉਹਨੂੰ ਜਦੋਂ ਆਪਾਂ ਪਿਚਕਦੇ ਹਾਂ ਦਾਣਾ ਫੜ ਕੇ ਤਾਂ ਉਹ ਲੇਟ ਥੋੜ੍ਹੀ ਜਿਹੀ ਪਿਚਕਾਉਂਦਾ, ਤਾਂ ਉਦੋਂ ਤੁਸੀਂ ਉਹਦੇ ਤੋਂ ਬਾਅਦ ਤੇਲੇ ਦੀ ਸਪਰੇਅ ਜਿਹੜੀ ਉਹ ਨਹੀਂ ਕਰਨੀ। ਹਾਂ, ਕਣਕ ਤੁਹਾਡੀ ਰੰਗ ਫੇਰ ਗਈ ਆ, ਉੱਪਰੋਂ ਥੋੜ੍ਹਾ ਜਿਹਾ ਰੰਗ ਕਣਕ ਦਾ ਪੀਲਾ ਹੋਣਾ ਸਟਾਰਟ ਹੋ ਗਿਆ, ਤਾਂ ਵੀ ਤੁਸੀਂ ਤੇਲੇ ਵਾਲੀ ਸਪਰੇਅ ਆ ਜਿਹੜੀ ਉਹ ਨਹੀਂ ਕਰਨੀ। ਉੱਥੇ ਆਪਣਾ ਤੇਲਾ ਕੋਈ ਨੁਕਸਾਨ ਨਹੀਂ ਕਰਦਾ। ਪਰ ਜਦੋਂ ਆਪਣੀ ਕਣਕ ਪੂਰੇ ਹਰਿਓਲ 'ਚ ਆ, ਇਹ ਉੱਪਰ ਤੁਸੀਂ ਕਹਿ ਸਕਦੇ ਹੋ ਕਿ ਅਜੇ ਦਾਣਾ ਵੀ ਨਹੀਂ ਬਣਿਆ ਅਤੇ ਸਿੱਟੇ ਦੇ ਉੱਪਰ ਆਪਾਂ ਨੂੰ ਤੇਲਾ ਵਿੱਚ ਦੋ ਮੱਖੀਆਂ, ਹਮੇਸ਼ਾ ਮੱਖੀਆਂ ਦੇ ਵਿੱਚ ਤੇਲੇ ਦਾ ਅਟੈਕ ਹੁੰਦਾ ਅਤੇ ਉਹਦੇ ਕਾਰਨ ਉਹਨਾਂ ਮੱਖੀਆਂ ਦੇ ਵਿੱਚ ਬਾਅਦ ਵਿੱਚ ਦਾਣਾ ਜਿਹੜਾ ਉਹ ਪ੍ਰੋਪਰ ਨਹੀਂ ਬਣ ਪਾਉਂਦਾ। ਜੇ ਬਣੇਗਾ ਵੀ ਤਾਂ ਉਹ ਦਾਣਾ ਕਮਜ਼ੋਰ ਹੋਏਗਾ। ਤਾਂ ਕਰਕੇ ਤੁਸੀਂ ਸਪਰੇਅ ਆ ਜਿਹੜੀ ਉਸ ਅਵਸਥਾ ਤੱਕ ਕਰ ਸਕਦੇ ਹੋ। ਇਹਦੇ ਤੋਂ ਬਾਅਦ ਜੇ ਤੁਹਾਡੀ ਕਣਕ ਸਿਆਣੀ ਹੋ ਗਈ ਆ, ਤੁਹਾਨੂੰ ਲੱਗਦਾ ਕਿ ਅਖੀਰਲਾ ਪਾਣੀ ਵੀ ਲਾਤਾ, ਹੁਣ ਪਾਣੀ ਵੀ ਨਹੀਂ ਲਾਣਾ, ਕੋਈ ਸਪਰੇਅ ਵੀ ਨਹੀਂ ਕਰਨੀ, ਤਾਂ ਉਸ ਤੋਂ ਬਾਅਦ ਤੇਲੇ ਦੀ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਦੁਕਾਨਦਾਰ ਕਈਆਂ ਨੂੰ ਹੁਣ ਵੀ ਆਪਣੇ ਪਿੰਡੋਂ ਕੋਈ ਸਪਰੇਅ ਲੈ ਕੇ ਆਇਆ, ਉਹਨੂੰ ਨਾਲ ਫੰਗੀਸਾਈਡ ਚੁਕਾ ਦਿੱਤਾ। ਫੰਗੀਸਾਈਡ ਦੀ ਕਿਸਾਨ ਵੀਰੋ ਕੋਈ ਲੋੜ ਨਹੀਂ। ਜੇ ਪੈਣੀ ਸੀ ਤਾਂ ਉਹ ਪਹਿਲਾਂ ਗੋਭ ਦੇ ਸਮੇਂ ਆਪਾਂ ਜੇਕਰ ਕਰਦੇ ਫਿਰ ਆਪਾਂ ਨੂੰ ਰਿਜ਼ਲਟ ਮਿਲਣਾ ਸੀ, ਪਰ ਹੁਣ ਤੁਹਾਨੂੰ ਕੋਈ ਲੋੜ ਨਹੀਂ, ਕਿਉਂਕਿ ਪੀਲੀ ਕੁੰਗੀ ਪੈਂਦੀ, ਪੀਲੀ ਕੁੰਗੀ ਤੋਂ ਹੀ ਬਚਾਅ ਫੰਗੀਸਾਈਡ ਨੇ ਕਰਨਾ ਸੀ, ਪਰ ਹੁਣ ਪੀਲੀ ਕੁੰਗੀ ਪੈਂਦੀ ਆਪਾਂ ਨੂੰ ਕਿਤੇ ਦਿਸ ਨਹੀਂ ਰਹੀ। ਪੀਲੀ ਕੁੰਗੀ ਦਾ ਕੋਈ ਅਟੈਕ ਹੋਣ ਵਾਲਾ ਨਹੀਂ ਹੈ ਪੂਰੇ ਪੰਜਾਬ ਦੇ ਵਿੱਚ। ਹਾਂ, ਪਹਾੜੀ ਖੇਤਰ ਦੇ ਤੁਸੀਂ ਕਹਿ ਸਕਦੇ ਹੋ ਕੋਈ ਕਿਲੋਮੀਟਰ 2 ਕਿਲੋਮੀਟਰ ਦਾ ਏਰੀਆ ਉਹਦੇ ਨੇੜ ਤੇੜ, ਬਾਕੀ ਪੰਜਾਬ ਦੇ ਵਿੱਚ ਜਿਹੜਾ ਇਹ ਪੀਲੀ ਕੁੰਗੀ ਦਾ ਅਟੈਕ ਨਹੀਂ ਹੋਣਾ ਇਸ ਵਾਰ। ਅਤੇ ਅਗਲੀ ਗੱਲ ਆਪਾਂ ਕਰੀਏ ਲੋੜੀਂਦਾ ਸਪਰੇਆਂ ਬਾਰੇ। ਕਿਸਾਨ ਵੀਰੋ, ਹਾਂ ਤੁਸੀਂ ਜੇਕਰ ਤੇ ਗੋਭ ਸਮੇਂ ਸਪਰੇਆਂ ਕੀਤੀਆਂ, ਭਾਵੇਂ NPK ਦੀ ਸਪਰੇਅ ਕੀਤੀ ਹੋਏ ਕੋਈ ਵੀ, ਜਾਂ ਤੁਸੀਂ ਘਰ ਆਪਣਾ ਕੋਈ ਘੋਲ ਬਣਾ ਕੇ ਕੀਤੀ ਹੋਏ। ਪਹਿਲੀ ਗੱਲ ਇਹ ਕਿ ਜਿਹੜੀਆਂ ਸਪਰੇਆਂ ਤੁਸੀਂ ਘੋਲ ਬਣਾ ਕੇ ਆਪਣੇ ਘਰੇ ਕੀਤੀਆਂ ਤਾਂ ਉਹਨਾਂ ਨੂੰ ਹੁਣ ਕਰਨ ਦੀ ਕੋਈ ਲੋੜ ਨਹੀਂ, ਜਾਂ ਤਾਂ ਤੁਹਾਡੀ ਕਣਕ ਪੂਰੀ ਔਰਗੈਨਿਕ ਹੋਏ। ਤੁਸੀਂ ਜੇਕਰ ਗੋਭ ਸਮੇਂ 13-0-45 ਕੀਤੀ ਸੀ ਤਾਂ ਹੁਣ ਜਦੋਂ ਹੀ ਤੁਹਾਨੂੰ ਲੱਗਦਾ ਕਿ ਦਾਣਾ ਬਣਨਾ ਸਿੱਟੇ ਦੇ ਵਿੱਚ ਸਟਾਰਟ ਹੋ ਗਿਆ, ਇਹ ਦੇਖੋ ਕਣਕ ਨੂੰ ਅਜੇ ਬੂਰ ਆ, ਮਤਲਬ ਸਿੱਟੇ ਨੂੰ, ਇਹ ਕਣਕ ਅਗੇਤੀ ਨਿਸਰੀ ਹੋਈ ਆ ਕਾਫੀ ਦਿਨਾਂ ਦੀ, ਪਰ ਇਹਦੇ ਵਿੱਚ ਵੀ ਅਜੇ ਦਾਣਾ ਬਣਨਾ ਸਟਾਰਟ ਨਹੀਂ ਹੋਇਆ, ਦਾਣਾ ਅਜੇ ਲੇਟ ਹੀ ਬਣੂਗਾ। ਤਾਂ ਕਰਕੇ ਤੁਸੀਂ ਸਪਰੇਅ ਆ ਜਿਹੜੀ ਉਹ ਜਦੋਂ ਦਾਣਾ ਬਣਨਾ ਸਟਾਰਟ ਹੁੰਦਾ ਉਦੋਂ ਨਾਲ ਹੀ ਤੁਸੀਂ 13-0-45 ਦੀ ਸਪਰੇਅ ਕਰ ਸਕਦੇ ਹੋ ਬਿਨਾਂ ਕੁਝ ਵਿੱਚ ਮਿਕਸ ਕੀਤੇ। ਹਾਂ, ਤੁਸੀਂ ਬੋਰਨ ਤੱਤ ਕਰ ਸਕਦੇ ਹੋ, ਉਹਦੇ ਨਾਲ ਕੀ ਹੋਣਾ, ਹਾਂ ਤੁਹਾਡੇ ਦਾਣੇ ਦੀ ਸ਼ਾਈਨਿੰਗ ਵੀ ਹੋਏਗੀ, ਦਾਣੇ ਦਾ ਭਾਰ ਆ ਜਿਹੜਾ ਉਹ ਵੀ ਸੋਹਣਾ ਬਣੇਗਾ ਅਤੇ ਇਹ ਜ਼ਿਆਦਾ ਮਾਤਰਾ ਨਹੀਂ ਪਾਣੀ। ਇਹ ਜੇ ਤੁਸੀਂ ਪਹਿਲੀ ਜਾਂ ਦੂਜੀ ਸੀਜ਼ਨ ਆ ਜਿਹੜੀ ਸਪਰੇਅ ਕਰ ਰਹੇ ਹੋ ਫਿਰ ਤੁਹਾਨੂੰ 1.5 ਕਿੱਲੋ ਬਹੁਤ ਆ 13-0-45, ਤਾਂ ਬੋਰਨ ਤੁਸੀਂ ਆਪਣੇ ਹਿਸਾਬ ਨਾਲ ਮਤਲਬ ਦੁਕਾਨਦਾਰ ਨੂੰ ਪੁੱਛ ਕੇ ਐਡਜਸਟ ਹੈ ਜਿਹੜਾ ਉਹ ਕਰ ਸਕਦੇ ਹੋ। ਬੋਰਨ ਤੱਤ ਬਾਹਲਾ ਜ਼ਿਆਦਾ ਨਹੀਂ ਪਾਉਣਾ। ਅਤੇ ਇੱਕ ਗੱਲ ਜ਼ਰੂਰ, ਜੇ ਤੁਸੀਂ ਬੋਰਨ ਪਾਉਣ ਜਾ ਰਹੇ ਹੋ ਸਪਰੇਅ ਦੇ ਵਿੱਚ ਤਾਂ ਫਿਰ ਪਾਣੀ ਹੈ ਜਿਹੜਾ ਉਹ 150 ਤੋਂ 200 ਕੁਆਂਟਲ ਦੇ ਵਿਚਕਾਰ ਲਾਉਣਾ, ਫਿਰ ਤੁਹਾਨੂੰ ਰਿਜ਼ਲਟ ਹੈ ਜਿਹੜਾ ਉਹ ਸੋਹਣਾ ਮਿਲਣਾ, ਨਹੀਂ ਤੇ ਕਣਕ ਦਾ ਫਾਇਦਾ ਕਰਨ ਦੀ ਬਜਾਏ ਇਹਨਾਂ ਸਪਰੇਆਂ ਨੇ ਕਣਕ ਦਾ ਨੁਕਸਾਨ ਕਰ ਦੇਣਾ। ਸੋ ਮੀਂਹ ਵਾਲਾ ਅੱਜ ਮੀਂਹ ਦੱਸਿਆ ਹੋਇਆ ਸੀ, ਅੱਗੇ ਕੋਈ ਬੱਦਲ ਵੀ ਆ ਵੀਰਵਾਰ ਕੱਲ੍ਹ, ਜਿੱਤੇ ਕੱਲ੍ਹ ਵੀਡੀਓ ਪਾਈ ਸੀ ਵੀਰਵਾਰ ਸ਼ੁੱਕਰਵਾਰ ਦੇ ਨੇੜੇ ਤੇੜੇ ਜਾ ਕੇ ਬੁੱਧਵਾਰ ਦੇ ਨੇੜੇ, ਅਤੇ ਪਰ ਅੱਜ ਸੋਮਵਾਰ ਆ ਅਤੇ ਅੱਜ ਵੀ ਮੀਂਹ ਆ ਜਿਹੜਾ ਉਹ ਦੱਸਿਆ ਹੋਇਆ ਸੀ, ਪਰ ਅਜੇ ਤੱਕ ਤਾਂ ਮੌਸਮ ਸਾਫ਼ ਰਿਹਾ ਅਤੇ ਉਮੀਦ ਆ ਹੁਣ ਸਾਫ਼ ਹੀ ਰਹੇਗਾ ਮੌਸਮ, ਬੇਸ਼ੱਕ ਬੱਦਲਬਾਈ ਰਹੇ ਪਰ ਮੀਂਹ ਨਹੀਂ ਪੈਣਾ। ਧੰਨਵਾਦ ਜੀ।